ਜੈ ਭੀਮ, ਜੈ ਭਾਰਤ। ਦੋਸਤੋ, ਅੱਜ ਚੌਦਾਂ ਅਪ੍ਰੈਲ ਹੈ। ਯਾਦ ਕਰਦੇ ਹਾਂ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਜਦੋਂ ਡਾਕਟਰ ਬੀ ਆਰ AMBADKar ਸਾਹਿਬ ਦਾ ਜਨਮ ਹੋਇਆ। ਅੱਜ ਦੇ ਦਿਨ ਦੁਨੀਆ ਦੇ ਵਿੱਚ ਜਾਤ ਪਾਤ ਦਾ ਹਨੇਰਾ ਜਿਹੜਾ ਫੈਲ ਚੁੱਕਾ ਸੀ, ਉਸ ਨੂੰ ਰੌਸ਼ਨੀ ਵਿੱਚ ਤਬਦੀਲ ਕਰਨ ਲਈ ਇੱਕ ਅਜਿਹਾ ਸੂਰਜ ਚਮਕਿਆ ਜਿਸ ਨੇ ਅੱਜ ਪੂਰੇ ਸੰਸਾਰ ਦੇ ਵਿੱਚ ਆਪਣੀ ਐਜੂਕੇਸ਼ਨ ਦੇ ਨਾਲ, ਆਪਣੀ ਚੰਗੀ ਸੋਚ ਦੇ ਨਾਲ ਜੋ ਰੌਸ਼ਨਾਈ ਕੀਤੀ ਹੈ, ਜੋ ਰੌਸ਼ਨ ਕੀਤਾ ਹੈ, ਉਹ ਨੇ ਡਾਕਟਰ ਬੀ ਆਰ AMBADKar ਸਾਹਿਬ। ਜਨਮ ਦਿਨ ਤੇ ਆਪ ਸਭ ਨੂੰ Power of Social Unity P S E B Officers and Scheduled Caste Employees Association ਵੱਲੋਂ ਆਪ ਸਭ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਦੋਸਤੋ, ਜੇਕਰ ਆਪਾਂ ਥੋੜਾ ਜਿਹਾ ਬਾਬਾ ਸਾਹਿਬ ਦੇ ਜੀਵਨ ਤੇ ਨਜ਼ਰ ਮਾਰੀਏ, ਉਹਨਾਂ ਦੀ ਐਜੂਕੇਸ਼ਨ ਤੇ ਨਜ਼ਰ ਮਾਰੀਏ, ਤੇ ਜੋ ਹੁਣ ਤੱਕ ਦੀ ਜਾਣਕਾਰੀ ਜਿੰਨੀ ਕੁ ਹੈ ਮੈਂ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ ਕਿ ਬਾਬਾ ਸਾਹਿਬ ਡਾਕਟਰ ਬੀ ਆਰ AMBADKar ਸਾਹਿਬ ਨੇ ਕੋਲੰਬੀਆ ਯੂਨੀਵਰਸਿਟੀ ਅਤੇ ਲੰਡਨ ਸਕੂਲ ਆਫ ਇਕਨੋਮਿਕਸ ਵਿੱਚੋਂ ਅਰਥ ਸ਼ਾਸਤਰ ਡਾਇਰੈਕਟੋਰੇਟ ਪ੍ਰਾਪਤ ਕੀਤੀ ਹੈ ਅਤੇ ਕਾਨੂੰਨ, ਅਰਥ ਸ਼ਾਸਤਰ ਅਤੇ ਰਾਜਨੀਤੀ ਵਿਗਿਆਨ ਦੇ ਵਿੱਚ ਖੋਜ ਲਈ ਇੱਕ ਵਿਦਵਾਨ ਦੇ ਰੂਪ ਵਿੱਚ ਪ੍ਰਸਿੱਧੀ ਹਾਸਲ ਕੀਤੀ ਹੈ। ਆਪਣੇ ਸ਼ੁਰੂਆਤੀ ਕਰੀਅਰ ਦੇ ਵਿੱਚ ਉਹ ਇੱਕ ਅਰਥ ਸ਼ਾਸਤਰੀ, ਪ੍ਰੋਫੈਸਰ ਅਤੇ ਵਕੀਲ ਸਨ। ਉਸ ਤੋਂ ਬਾਅਦ ਦੇ ਜੀਵਨ ਦੇ ਵਿੱਚ ਰਾਜਨੀਤਿਕ ਗਤੀਵਿਧੀਆਂ ਦੇ ਵਿੱਚ ਵੀ ਰਹੇ। ਉਹ ਭਾਰਤ ਦੀ ਆਜ਼ਾਦੀ ਲਈ ਪ੍ਰਚਾਰ ਅਤੇ ਗੱਲਬਾਤ, ਰਸਾਲੇ ਛਪਾਣਾ, ਰਾਜਨੀਤਿਕ ਅਧਿਕਾਰਾਂ ਦੀ ਵਕਾਲਤ ਕਰਨ ਵਿੱਚ ਸ਼ਾਮਲ ਹੋਏ ਅਤੇ ਬਹੁਜਨਾਂ ਲਈ ਸਮਾਜਿਕ ਆਜ਼ਾਦੀ ਅਤੇ ਭਾਰਤ ਦੀ ਆਜ਼ਾਦੀ ਦੀ ਸਥਾਪਤੀ ਲਈ ਮਹੱਤਵਪੂਰਨ ਯੋਗਦਾਨ ਪਾਇਆ। ਆਖਰ ਉੱਨੀ ਸੌ ਛਪੰਜਾ ਦੇ ਵਿੱਚ ਉਹਨਾਂ ਨੇ ਧੰਮਾ ਕ੍ਰਾਂਤੀ ਦੀ ਸ਼ੁਰੂਆਤ ਕਰਦਿਆਂ ਹੋਇਆਂ ਬੁੱਧ ਧਰਮ ਧਾਰਨ ਕਰ ਲਿਆ। ਉਹਨਾਂ ਦੇ ਨਾਲ ਲੱਖਾਂ ਦੀ ਤਾਦਾਦ ਦੇ ਵਿੱਚ ਬਹੁਜਨਾਂ ਨੇ ਬੁੱਧ ਧਰਮ ਸਵੀਕਾਰ ਕੀਤਾ। ਜੇਕਰ ਆਪਾਂ ਉਹਨਾਂ ਦੇ ਮੁੱਢਲੇ ਜੀਵਨ ਤੇ ਨਜ਼ਰ ਮਾਰੀਏ ਤੇ ਬਾਬਾ ਸਾਹਿਬ ਦਾ ਜਨਮ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਅਜੋਕੇ ਮੱਧ ਪ੍ਰਾਂਤਾ, ਜਿਸ ਨੂੰ ਹੁਣ ਮੱਧ ਪ੍ਰਦੇਸ਼ ਕਿਹਾ ਜਾਂਦਾ ਹੈ, ਔਰ ਬਾਬਾ ਸਾਹਿਬ ਦਾ ਜਨਮ ਫੌਜੀ ਛਾਉਣੀ ਦੇ ਵਿੱਚ ਹੋਇਆ। ਰਾਮਜੀ ਮਾਲੋਜੀ ਸਿਕਪਾਲ ਇੱਕ ਫੌਜੀ ਅਫਸਰ ਜੋ ਸੂਬੇਦਾਰ ਦੇ ਅਹੁਦੇ ਤੇ ਸੀ ਅਤੇ ਭੀਮਾਬਾਈ ਸਿਕਪਾਲ ਦਾ ਚੌਦਵਾਂ ਤੇ ਆਖਰੀ ਬੱਚਾ ਸੀ। ਉਸ ਦਾ ਪਰਿਵਾਰ ਅਜੋਕੇ ਮਹਾਰਾਸ਼ਟਰ ਦੇ ਰਤਨਗਿਰੀ ਜ਼ਿਲ੍ਹੇ ਦੇ ਵਿੱਚ ਅੰਬਾਬਾਦ ਸ਼ਹਿਰ ਤੋਂ ਮਰਾਠੀ ਪਿਛੋਕੜ ਵਾਲਾ ਸੀ। AMBADKar ਸਾਹਿਬ ਦਾ ਜਨਮ ਦਲਿਤ ਜਾਤੀ, ਜਿਸ ਨੂੰ ਇੱਕ ਮਹਾਰ ਮਹਾਰ ਜਾਤੀ ਜਿਹੜੀ ਕਿ ਦਲਿਤਾਂ ਵਿੱਚ ਆਉਂਦੀ ਹੈ, ਉਸ ਜਾਤੀ ਦੇ ਵਿੱਚ ਬਾਬਾ ਸਾਹਿਬ ਦਾ ਜਨਮ ਹੋਇਆ। ਆਰਥਿਕ ਸਮਾਜਿਕ ਵਿਤਕਰੇ ਦੇ ਕਾਰਨ ਬਾਬਾ ਸਾਹਿਬ ਹਮੇਸ਼ਾ ਚਿੰਤਤ ਰਹਿੰਦੇ ਸਨ। AMBADKar ਸਾਹਿਬ ਦੇ ਪੂਰਵਜਾਂ ਨੇ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੀ ਫੌਜ ਵਿੱਚ ਲੰਮੇ ਸਮੇਂ ਤੋਂ ਕੰਮ ਕੀਤਾ ਸੀ। ਬਾਬਾ ਸਾਹਿਬ ਜਦੋਂ ਸਕੂਲ ਦੇ ਵਿੱਚ ਪੜ੍ਹਨ ਲਈ ਜਾਇਆ ਕਰਦੇ ਸਨ ਤੇ ਜਾਤੀ ਵਿਤਕਰਾ ਉਹਨਾਂ ਦੇ ਨਾਲ ਸਕੂਲ ਦੇ ਬੱਚੇ ਤਾਂ ਕਰਦੇ ਸਨ, ਪਰ ਕੁਝ ਇੱਕ ਅਧਿਆਪਕ ਵੀ ਸਨ ਜੋ ਬਾਬਾ ਸਾਹਿਬ ਨੂੰ ਸਿਰਫ ਤਾਂ ਸਿਰਫ ਬਾਹਰ ਬਿਠਾ ਦਿਆ ਕਰਦੇ ਸੀ। AMBADKar ਸਾਹਿਬ ਅਤੇ ਹੋਰ ਅਛੂਤ ਬੱਚਿਆਂ ਨੂੰ ਅਲੱਗ-ਅਲੱਗ ਕੀਤਾ ਜਾਂਦਾ ਸੀ। ਅਧਿਆਪਕਾਂ ਨੇ ਉਹਨਾਂ ਵੱਲ ਬਹੁਤ ਘੱਟ ਧਿਆਨ ਦੇਣਾ ਔਰ ਬਾਕੀ ਕਲਾਸ ਨੂੰ ਪੜ੍ਹਾਉਂਦੇ ਰਹਿਣਾ। ਉਹਨਾਂ ਨੂੰ ਕਲਾਸ ਦੇ ਅੰਦਰ ਤਾਂ ਬੈਠਣ ਦੀ ਆਗਿਆ ਹੀ ਨਹੀਂ ਸੀ। ਜਦੋਂ ਉਹਨਾਂ ਨੇ ਪਾਣੀ ਪੀਣਾ ਹੁੰਦਾ ਤਾਂ ਕਿਸੇ ਉੱਚੀ ਜਾਤ ਵਾਲੇ ਵਿਅਕਤੀ ਦੇ ਵੱਲੋਂ ਉਚਾਈ ਤੋਂ ਪਾਣੀ ਡੋਲਿਆ ਜਾਂਦਾ ਸੀ, ਕਿਉਂਕਿ ਉਹਨਾਂ ਨੂੰ ਪਾਣੀ ਪੀਣ ਦੀ ਵੀ ਇਸ ਤਰ੍ਹਾਂ ਇਜਾਜ਼ਤ ਨਹੀਂ ਸੀ ਔਰ ਜਿਹਦੇ ਵਿੱਚ ਉਹ ਪਾਣੀ ਪੀਂਦੇ ਸੀ ਉਹਨੂੰ ਛੂਹਣ ਦੀ ਵੀ ਇਜਾਜ਼ਤ ਬਾਬਾ ਸਾਹਿਬ ਨੂੰ ਨਹੀਂ ਸੀ। ਇਹ ਕੰਮ ਆਮ ਕਰਕੇ ਚਪੜਾਸੀ ਦੁਆਰਾ AMBADKar ਲਈ ਕੀਤਾ ਜਾਂਦਾ ਸੀ। ਜਦੋਂ ਚਪੜਾਸੀ ਮੌਜੂਦ ਨਹੀਂ ਸੀ ਹੁੰਦਾ ਤੇ ਉਸ ਨੂੰ ਬਿਨਾਂ ਪਾਣੀ ਪੀਤੇ ਰਹਿਣਾ ਪੈਂਦਾ ਸੀ। ਉਸਨੇ ਸਥਿਤੀ ਨੂੰ ਬਾਅਦ ਵਿੱਚ ਆਪਣੀ ਲਿਖਤ ਨੋ ਪੀਅਨ ਨੋ ਵਾਟਰ ਵਿੱਚ ਦੱਸਿਆ ਕਿ ਉਸ ਨੂੰ ਅਲੱਗ ਬੋਰੇ ਤੇ ਬੈਠਣਾ ਪੈਂਦਾ ਸੀ ਤੇ ਉਸ ਨੂੰ ਕਿਸੇ ਦੇ ਨਾਲ ਵੀ ਗੱਲ ਕਰਨ ਦਾ ਕੋਈ ਵੀ ਅਧਿਕਾਰ ਨਹੀਂ ਸੀ। ਸ਼੍ਰੀ ਰਾਮ ਜੀ ਸਿਕਪਾਲ ਜਿਹੜੇ ਕਿ ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਸੇਵਾ ਮੁਕਤ ਹੋ ਗਏ, ਦੋ ਸਾਲ ਬਾਅਦ ਇਹ ਪਰਿਵਾਰ ਨਾਲ ਸਤਾਰਾ ਚਲੇ ਗਏ। ਉਹਨਾਂ ਨੇ ਜਾਣ ਤੋਂ ਥੋੜੀ ਦੇਰ ਬਾਅਦ AMBADKar ਦੀ ਮਾਤਾ ਜੀ ਦੀ ਮੌਤ ਹੋ ਗਈ। ਬੱਚਿਆਂ ਦਾ ਪਾਲਣ ਪੋਸ਼ਣ, ਦੇਖਭਾਲ ਤੇ ਉਹਨਾਂ ਦੀ ਜਿਹੜੀ ਪਰਵਰਿਸ਼ ਸੀ ਉਹ ਮਾਸੀ ਨੇ ਕੀਤੀ ਹੈ। ਮੁਸ਼ਕਲ ਹਾਲਾਤਾਂ ਦੇ ਵਿੱਚੋਂ ਗੁਜ਼ਰੇ ਨੇ ਔਰ ਉਹਨਾਂ ਦੇ ਤਿੰਨ ਪੁੱਤਰ ਬਲਰਾਮ, ਆਨੰਦ ਰਾਓ ਅਤੇ ਭੀਮ ਰਾਓ ਅਤੇ ਦੋ ਬੇਟੀਆਂ ਮੰਜੁਲਾ ਅਤੇ ਤੁਲਸਾ ਹੀ ਬਚੇ ਸਨ। ਬਾਕੀ ਸਾਰੇ ਤੁਸੀਂ ਜਾਣਦੇ ਹੋ। ਆਪਣੇ ਭਰਾਵਾਂ ਤੇ ਭੈਣਾਂ ਚੋਂ ਸਿਰਫ AMBADKar ਹੀ ਆਪਣੀ ਪ੍ਰੀਖਿਆ ਪਾਸ ਕਰਕੇ ਹਾਈ ਸਕੂਲ ਵਿੱਚ ਗਏ। ਉਹਨਾਂ ਦਾ ਅਸਲ ਉਪਨਾਮ ਸਕਪਾਲ ਸੀ, ਪਰ ਉਹਨਾਂ ਦੇ ਪਿਤਾ ਨੇ ਸਕੂਲ ਦੇ ਵਿੱਚ ਉਹਨਾਂ ਦਾ ਨਾਮ AMBADKar ਦਰਜ ਕਰਵਾਇਆ ਸੀ, ਜਿਸ ਦਾ ਮਤਲਬ ਹੈ ਕਿ ਉਹ ਰਤਨਾਗਿਰੀ ਜ਼ਿਲ੍ਹੇ ਦੇ ਆਪਣੇ ਜੱਦੀ ਪਿੰਡ ਅੰਬਾਵਾਦੇ ਤੋਂ ਆਏ ਨੇ। ਹੁਣ ਆਪਾਂ ਜੇਕਰ ਐਜੂਕੇਸ਼ਨ ਦੀ ਗੱਲ ਕਰੀਏ ਇਹਨਾਂ ਦੀ, AMBADKar ਸਾਹਿਬ ਦੀ, ਤੇ ਪੋਸਟ ਸੈਕੰਡਰੀ ਐਜੂਕੇਸ਼ਨ ਦੱਸਿਆ ਜਾ ਰਿਹਾ ਕਿ ਅਠਾਰਾਂ ਸੌ ਸਤਾਨਵੇਂ ਦੇ ਵਿੱਚ AMBADKar ਸਾਹਿਬ ਦਾ ਪਰਿਵਾਰ ਜਿਹੜਾ ਮੁੰਬਈ ਚਲਾ ਗਿਆ, ਜਿੱਥੇ AMBADKar ਨੇ ਐਲਫਿਨਿਸਟ ਹਾਈ ਸਕੂਲ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਇੱਕੋ ਇੱਕ ਅਛੂਤ ਬਣ ਗਿਆ। ਉੱਨੀ ਸੌ ਛੇ ਦੇ ਵਿੱਚ ਪੰਦਰਾਂ ਸਾਲ ਦੀ ਉਮਰ ਵਿੱਚ ਹੀ ਉਹਨਾਂ ਦਾ ਵਿਆਹ ਨੌ ਸਾਲ ਦੀ ਲੜਕੀ ਰਮਾਬਾਈ ਨਾਲ ਕਰ ਦਿੱਤਾ ਗਿਆ। ਬਾਬਾ ਸਾਹਿਬ ਦੇ ਜੇਕਰ ਸੰਘਰਸ਼ ਦੀ ਗੱਲ ਕਰੀਏ ਤਾਂ ਲੂੰ ਕੰਡੇ ਖੜ ਜਾਂਦੇ ਨੇ। ਕਿੰਨਾ ਕਿੰਨਾ ਹਾਲਾਤਾਂ ਵਿੱਚੋਂ ਉਹਨਾਂ ਨੂੰ ਗੁਜ਼ਰਨਾ ਪਿਆ ਸਿਰਫ ਸਮਾਜ ਦੀ ਖਾਤਰ। ਲੇਕਿਨ ਕਿਤੇ ਨਾ ਕਿਤੇ ਉਹਨਾਂ ਦੀ ਇੱਕ ਸੋਚ ਸੀ ਕਿ ਜਿਸ ਤਰ੍ਹਾਂ ਮੈਂ ਐਜੂਕੇਟ ਹੋ ਕੇ ਆਪਣੇ ਸਮਾਜ ਬਾਰੇ ਸੋਚਦਾ, ਮੈਂ ਵੀ ਕੁਝ ਇਹੋ ਜਿਹੀ ਟੀਮ ਤਿਆਰ ਕਰਦਾ ਜੋ ਪੜ੍ਹ ਲਿਖ ਕੇ ਅਲੱਗ-ਅਲੱਗ ਸਮਾਜ ਦੇ ਵਿੱਚ ਵਿਚਰੇ। ਪਰ ਉਹ ਇਸ ਸੋਚ ਤੋਂ ਨਿਰਾਸ਼ ਹੋਏ। ਉਹਨਾਂ ਲੋਕਾਂ ਨੇ ਜਿਸ ਤਰ੍ਹਾਂ ਦੀ ਸੋਚ ਬਾਬਾ ਸਾਹਿਬ ਚਾਹੁੰਦੇ ਸੀ ਉਸ ਦੇ ਮੁਤਾਬਕ ਆਪਣੀ ਪੋਜ਼ਿਟਿਵਨੈਸ ਨਹੀਂ ਦਿਖਾਈ। ਅੱਜ ਚਾਰੇ ਪਾਸੇ ਬਾਬਾ ਸਾਹਿਬ ਦੇ ਜਨਮ ਦਿਨ ਨੂੰ ਲੈ ਕੇ ਕੋਈ ਸਟੈਚੂ ਲਗਾ ਰਿਹਾ ਹੈ, ਕੋਈ ਉਹਨਾਂ ਦੀ ਵਿਚਾਰਧਾਰਾ ਨੂੰ ਡਿਸਕਸ ਕਰ ਰਿਹਾ ਹੈ, ਕੋਈ ਕੁਝ ਕਰ ਰਿਹਾ ਹੈ, ਕੋਈ ਕੁਝ ਕਰ ਰਿਹਾ ਹੈ। ਲੇਕਿਨ ਦੋਸਤੋ, ਇਸ ਤਰ੍ਹਾਂ ਕਰਨ ਦੇ ਨਾਲ ਕੀ ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ, ਜੋ ਉਹ ਚਾਹੁੰਦੇ ਸੀ, ਕੀ ਆਪਾਂ ਉਸ ਵੱਲ ਧਿਆਨ ਦੇ ਰਹੇ ਹਾਂ? ਸਵਾਲ ਇਹ ਵੀ ਹੈ ਕਿ ਲੱਡੂ ਜਲੇਬੀਆਂ ਵੰਡਣ ਤੋਂ ਬਾਅਦ ਅਸੀਂ ਕਿੰਨੇ ਕੁ ਲੋਕ ਉਹਨਾਂ ਦੀ ਵਿਚਾਰਧਾਰਾ ਨੂੰ ਅਪਣਾਉਣ ਦੀ ਕੋਸ਼ਿਸ਼ ਕਰਦੇ ਹਾਂ? ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦਿਨ ਰਾਤ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਪਿੰਡਾਂ ਵਿੱਚ ਵਿਚਰ ਰਹੇ ਨੇ, ਸ਼ਹਿਰਾਂ ਵਿੱਚ ਵਿਚਰ ਰਹੇ ਨੇ ਔਰ ਉਹਨਾਂ ਦੀ ਟੀਮ ਬਕਾਇਦਾ ਤੌਰ ਤੇ ਦਿਨ ਰਾਤ ਇੱਕ ਕਰ ਰਹੀ ਹੈ ਤਾਂ ਕਿ ਇਸ ਕੌਮ ਨੂੰ, ਸਮਾਜ ਨੂੰ, ਜਿਹੜਾ ਸਮਾਜ ਮਤਲਬ ਬਾਬਾ ਸਾਹਿਬ ਨੇ ਦਿੱਤਾ ਹੈ, ਉਹਨਾਂ ਦੇ ਸੁਪਨਿਆਂ ਨੂੰ ਕਿਤੇ ਨਾ ਕਿਤੇ ਅਸੀਂ ਜਿਉਂਦਾ ਕਰ ਸਕੀਏ। ਸੋ ਦੋਸਤੋ, ਬਹੁਤ ਲੰਬੀ ਇਹਨਾਂ ਦੀ ਮਤਲਬ ਜ਼ਿੰਦਗੀ ਹੈ। ਸੋ ਅੱਜ ਦੇ ਇਸ ਜਨਮ ਦਿਨ ਤੇ, ਬਾਬਾ ਸਾਹਿਬ ਦੇ ਡਾਕਟਰ ਬੀ ਆਰ AMBADKar ਸਾਹਿਬ ਦੇ ਜਨਮ ਦਿਨ ਤੇ power of social unity, P S E B schedule caste officers and association Punjab ਦੇ ਵੱਲੋਂ ਆਪ ਸਭ ਨੂੰ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਾਂ।